ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਗੱਲ ਕਰੀ ਲਗਾਤਾਰ ਕੇਂਦਰ ਸਰਕਾਰ ਦੀ ਜਿਹੜੀ ਇੱਕ ਖੇਤੀ ਕਾਨੂੰਨ ਪਾਸ ਕੀਤਾ ਗਿਆ ਸੀ, ਉਹਨੂੰ ਲੈ ਕੇ ਲਗਾਤਾਰ ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨਾਂ ਵੱਲੋਂ ਆਪਣੀ ਜੰਗ ਜਾਰੀ ਹੈ। ਉਹਨਾਂ ਨੇ ਕਿਹਾ ਕਿ ਆਪਣੇ ਹੱਕ ਲੈ ਕੇ ਹੀ ਮੁੜਾਂਗੇ ਤੇ ਗੱਲ ਕਰਾਂਗੇ। ਅੱਜ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਜੇ ਗੱਲ ਕਰਾਂਗੇ ਤਰਨਤਾਰਨ ਦੀ, ਤਰਨਤਾਰਨ ਦੇ ਵਿੱਚ ਮਿਲਿਆ ਜੁਲਿਆ ਅਸਰ ਨਜ਼ਰ ਆ ਰਿਹਾ, ਕਿਉਂਕਿ ਕੁਝ ਲੋਕਾਂ ਵੱਲੋਂ ਕਿਸਾਨ ਆਗੂਆਂ ਦੀ ਇਸ ਜਿਹੜੀ ਡਿਮਾਂਡ ਹੈ ਉਹਨੂੰ ਲੈ ਕੇ ਸਮਰਥਨ ਦਿੱਤਾ ਜਾ ਰਿਹਾ ਤੇ ਕੁਝ ਲੋਕਾਂ ਵੱਲੋਂ ਦੁਕਾਨਾਂ ਖੋਲ੍ਹੀਆਂ ਗਈਆਂ ਤੇ ਕੁਝ ਲੋਕਾਂ ਦੁਕਾਨਾਂ ਬੰਦ ਕੀਤੀਆਂ ਨੇ। ਹਾਲਾਂਕਿ ਗੱਲ ਕਰਾਂਗੇ, ਲੋਕ ਇੱਕ ਦੂਸਰੇ ਦੇ ਮੂੰਹ ਵੱਲ ਦੇਖ ਰਹੇ ਨੇ ਕਿ ਦੁਕਾਨਾਂ ਖੁੱਲ੍ਹੀਆਂ ਹਨ ਜਾਂ ਬੰਦ ਹਨ। ਇਸ ਬਾਰੇ ਲਗਾਤਾਰ ਇਹ ਚਰਚਾ ਤਰਨਤਾਰਨ ਚੱਲ ਰਹੀ ਹੈ। ਹੁਣ ਗੱਲ ਕਰਾਂਗੇ ਤਰਨਤਾਰਨ ਦੇ ਲੋਕਾਂ ਦੁਕਾਨਦਾਰਾਂ ਨਾਲ, ਕੀ ਲੱਗਦਾ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ?
ਇਹ ਭਾਜੀ ਬਹੁਤ ਗਲਤ ਹੋ ਰਿਹਾ ਵਾ, ਜੋ ਵੀ ਕਿਸਾਨਾਂ ਦਾ ਹੋ ਰਿਹਾ ਵਾ, ਬਹੁਤ ਗਲਤ ਹੋ ਰਿਹਾ ਵਾ। ਉਹ ਸੱਚੇ ਆ, ਅੱਗੇ ਵੀ ਸਵਾ ਸਾਲ ਲੜਾਈ ਲੜ ਕੇ ਆਏ ਆ, ਉਹਨਾਂ ਨੂੰ ਅੱਗੇ ਵੀ ਲਾਰੇ ਲਾ ਕੇ ਤੋਰਤਾ ਵਾ ਤੇ ਐਰਕੀ ਉਹਨਾਂ ਦੀਆਂ ਮੰਗਾਂ ਜ਼ਰੂਰ ਮੰਨਣੀਆਂ ਚਾਹੀਦੀਆਂ ਵਾ। ਤੇ ਉਹਨਾਂ ਦੇ ਉਹਨਾਂ ਦੇ ਸਮਰਥਨ 'ਚ ਅਸੀਂ ਵੀ ਅੱਜ ਦੁਕਾਨਾਂ ਬੰਦ ਕੀਤੀਆਂ ਵਾ ਤੇ ਇੱਥੇ ਬਾਜ਼ਾਰ 'ਚ ਉਹਨਾਂ ਦੇ ਸਮਰਥਨ 'ਚ ਖੜੇ ਆ ਜੀ।
ਜਿਵੇਂ ਹਰਿਆਣਾ ਤੇ ਤਰਨਤਾਰਨ ਵਿੱਚ ਕਿੰਨੀਆਂ ਦੁਕਾਨਾਂ ਬੰਦ ਨਜ਼ਰ ਆ ਤੁਹਾਨੂੰ ਆ ਰਹੀਆਂ? ਲੋਕ ਸਮਰਥਨ ਕਿੱਦਾਂ ਲੋਕਾਂ ਦਾ ਮਿਲਿਆ? ਕੋਈ ਦੁਕਾਨਾਂ ਵੇਖਣ ਕਿਤੇ ਖੁੱਲ੍ਹੀਆਂ ਨਜ਼ਰ ਨਹੀਂ ਆ ਰਹੀਆਂ।
ਵੇਖੋ ਜੀ, ਕੁਛ ਦੁਕਾਨਾਂ ਖੁੱਲੀਆਂ ਵਾ, ਜ਼ਿਆਦਾਤਰ ਦੁਕਾਨਾਂ ਬੰਦ ਹੈ ਜੀ। ਆਪਾਂ ਵੀ ਦੁਕਾਨਦਾਰ ਆ ਜੀ, ਅਸੀਂ ਵੀ ਦੁਕਾਨਾਂ ਬੰਦ ਕਰਕੇ ਇਹਨਾਂ ਦੇ ਸਮਰਥਨ 'ਚ ਇੱਥੇ ਖੜੇ ਹੋਏ ਆ।
ਕਿਸਾਨਾਂ ਦੀ ਹਮਾਇਤ ਵਿੱਚ ਦੁਕਾਨਦਾਰਾਂ ਨੇ ਦੁਕਾਨਾਂ ਆਪਣੀਆਂ ਬੰਦ ਕੀਤੀਆਂ ਪਈਆਂ ਤੇ ਗੱਲ ਕਰਾਂਗੇ ਹੋਰ ਵੀ ਇੱਥੇ ਆਪਣੇ ਪਿੰਡ ਤੋਂ ਭਾਈ ਨੇ। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਲੱਗਦਾ ਤੁਹਾਨੂੰ ਤਰਨਤਾਰਨ ਵਿੱਚ ਕਿਸਾਨ ਜਥੇਬੰਦੀ ਨੇ ਕਾਲ ਦਿੱਤੀ ਗਈ ਜੀ ਭਾਰਤ ਬੰਦ ਕੇ, ਤਰਨਤਾਰਨ ਕਿਹੋ ਜਿਹਾ ਅਸਰ ਮਿਲਿਆ? ਦੁਕਾਨਾਂ ਬੰਦ ਜਾਂ ਖੁੱਲ੍ਹੀਆਂ ਕਿਵੇਂ ਆ?
ਕੋਈ ਬੰਦ ਹੈ ਜੀ, ਕੋਈ ਖੁੱਲੀਆਂ ਅਜੇ ਤੱਕ ਤੇ।
ਅੱਛਾ ਜੀ। ਤੇ ਬੰਦ ਨੂੰ ਸਮਰਥਨ ਮਿਲਦਾ ਪਿਆ ਤੇ ਖੁੱਲ੍ਹੀਆਂ ਤੇ ਉਹਨਾਂ ਨੂੰ ਕੀ ਕਹਿੰਦੇ ਤੁਸੀਂ?
ਉਹਨਾਂ ਨੂੰ ਕਹਿੰਦੇ ਆ ਵੀ ਬੰਦ ਕਰਨੀਆਂ ਚਾਹੀਦੀਆਂ, ਕਾਹਦੇ ਕਿਸਾਨਾਂ ਦੇ ਨਾਲ ਸਭ ਇਕੱਠੇ ਰਹਿਣ, ਏਕਤਾ ਕਿਸਾਨ ਦੁਕਾਨਾਂ ਦਾ ਵੀ ਕਿਸਾਨਾਂ ਨਾਲ ਹੀ ਹੈ। ਜੇ ਕਿਸਾਨ ਕੋਈ ਵੱਟੇਗਾ, ਸਾਡੇ ਖੇਤੀਬਾੜੀ ਦਾ ਕਾਨੂੰਨ ਕੋਈ ਸਾਡਾ ਰੱਦ ਹੋ ਜਾਏਗਾ, ਤੇ ਜੇ ਅਸੀਂ ਕੋਈ ਵੇਚਾਂਗੇ ਤੇ ਫਿਰ ਹੀ ਦੁਕਾਨਾਂ ਤੇ ਆਵਾਂਗੇ ਜੀ। ਨਹੀਂ
ਜਿਵੇਂ ਪਹਿਲਾਂ ਸਮਰਥਨ ਮਿਲਦਾ ਰਿਹਾ ਕਿਸਾਨਾਂ ਨੂੰ, ਲੱਗਦਾ ਤੁਹਾਨੂੰ ਉਸ ਇਸ ਵਾਰ ਵੀ ਲਗਾਤਾਰ ਉਹ ਉਹ ਵੀ ਸਮਰਥਨ ਮਿਲਦਾ ਦੁਕਾਨਦਾਰਾਂ ਨੂੰ?
ਮਿਲਦਾ ਜੀ, ਮਿਲਦਾ ਜੀ, ਮਿਲੇਗਾ ਜੀ, ਮਿਲੇਗਾ।
ਮਿਲਿਆ ਜੀ ਲਗਾ।
ਕਿਸਾਨ ਵੀ ਸਾਡੇ ਨਾਲ ਭਰਾ ਸਾਡੇ ਆ।
ਹਾਂਜੀ, ਹੋਰ ਦੁਕਾਨਦਾਰ ਮੌਜੂਦ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਲੱਗਦਾ ਤੁਹਾਨੂੰ ਦੁਕਾਨਾਂ ਸ਼ਹਿਰ 'ਚ ਬੰਦ ਆ, ਤਰਨਤਾਰਨ ਵਿੱਚ ਕੋਈ ਦੁਕਾਨਾਂ ਖੁੱਲ੍ਹੀਆਂ, ਕੁਝ ਬੰਦ ਜਾ ਰਹੀਆਂ, ਕਿ ਹਾਲਾਂਕਿ ਪੂਰੇ ਭਾਰਤ ਦੀ ਬੰਦ ਦੀ ਕਾਲ ਹੀ ਹੈ
ਭਾਜੀ, ਅਸੀਂ ਟਰਾਂਸਪੋਰਟਾਂ ਸਾਡੇ ਤਕਰੀਬਨ ਅੱਡੇ 'ਚ ਜਾ ਕੇ ਦੇਖ ਲਓ, ਸਾਰੀਆਂ ਟਰਾਂਸਪੋਰਟਾਂ ਇਸ ਟਾਈਮ 'ਤੇ ਮੌਜੂਦ ਬੰਦ ਆ ਅਤੇ ਬਾਜ਼ਾਰ ਦਾ ਤਕਰੀਬਨ ਖੁੱਲ੍ਹਾ ਸਾਰਾ।
ਜੀ? ਤਕਰੀਬਨ ਖੁੱਲ੍ਹਾ ਬਾਜ਼ਾਰ, ਤਕਰੀਬਨ ਬਾਜ਼ਾਰ ਖੁੱਲ੍ਹਾ ਤਰਨਤਾਰਨ ਸ਼ਹਿਰ ਦਾ ਤੇ ਟਰਾਂਸਪੋਰਟ ਵੀਰ ਖੜੇ ਲੱਗੇ ਉਹਨਾਂ ਬੰਦ, ਉਹਨਾਂ ਕਿਹਾ ਸਾਡੀ ਟਰਾਂਸਪੋਰਟ ਪੂਰੀ ਤਰ੍ਹਾਂ ਬੰਦ।
ਤਕਰੀਬਨ।
ਕੀ ਲੱਗਦਾ ਤੁਹਾਨੂੰ?
ਸਾਡੇ ਸਾਡੇ ਟਰਾਂਸਪੋਰਟ ਬੱਸ ਸਟੈਂਡ ਜਾ ਕੇ ਦੇਖ ਲਓ, ਜੇ ਕੋਈ ਵੀ ਗੱਡੀ ਚੱਲਦੀ ਦੇਖੋ।
ਹਾਂਜੀ। ਹੂੰ
ਟਰਾਂਸਪੋਰਟਾਂ ਦੇ ਜਿਹੜੀ ਸਭ ਤੋਂ ਜ਼ਿਆਦਾ ਟੈਕਸ ਦਿੰਦੀਆਂ ਸਰਕਾਰ ਨੂੰ, ਸਭ ਬੰਦ ਆ।
ਸ਼ੰਭੂ ਬਾਰਡਰ ਤੇ ਅੱਜ ਕਿਸਾਨਾਂ ਨਾਲ ਜੋ ਧੱਕੇਸ਼ਾਹੀਆਂ ਹੋ ਰਹੀਆਂ ਨੇ, ਲਗਾਤਾਰ ਆਂਸੂ ਗੈਸ ਗੋਲੀਆਂ ਚੱਲੀਆਂ ਜਾ ਰਹੀਆਂ, ਕੋਈ ਨੁਕਸਾਨ ਹੋ ਰਿਹਾ, ਇਹ ਚੀਜ਼ ਬਾਰੇ ਕਿਵੇਂ ਵੇਖਦੇ ਆ?
ਇਹ ਤੇ ਸਰ ਸਰਕਾਰਾਂ ਸਾਹਮਣੇ, ਸਾਰਾ ਸਰਕਾਰਾਂ ਦੇ ਹੱਥ ਵੱਸ ਹੀ ਆ, ਸਰਕਾਰਾਂ ਹੀ ਕਰਾਉਂਦੀਆਂ, ਇਹ ਆਪ ਥੋੜ੍ਹੀ ਕਰਦੇ ਕੋਈ। ਹਾਂਜੀ।
ਸੋ ਲੋਕਾਂ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਇਸ ਚੀਜ਼ ਨੂੰ ਲੈ ਕੇ ਲਗਾਤਾਰ। ਜੋ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕਾਨੂੰਨ ਹੈ ਰੱਦ ਜਿਹੜਾ ਵਾ ਕੀਤੇ ਜਾਣ ਤਾਂ ਜੋ ਆਉਣ ਵਾਲੇ ਸਮੇਂ ਵਿੱਚ, ਅਗਰ ਉਹਨਾਂ ਨੇ ਵੀ ਕਿਹਾ ਵਾ ਕਿ ਲਗਾਤਾਰ ਆਉਣ ਵਾਲੇ ਸਮੇਂ ਦਿਨਾਂ ਦੇ ਵਿੱਚ ਕਿ ਜੇਕਰ ਸਰਕਾਰ, ਉਹ ਗੱਲ ਕਰਾਂਗੇ ਤਰਨਤਾਰਨ ਵਿੱਚ ਹੋਰ ਵੀ ਇੱਕ ਵੀਰ ਇਸ ਮੌਜੂਦ। ਸਰ, ਕੀ ਲੱਗਦਾ ਤੁਹਾਨੂੰ ਤਰਨਤਾਰਨ ਵਿੱਚ ਅੱਜ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਕਾਲ ਆਈ ਸੀ ਕਿਸਾਨ ਜਥੇਬੰਦੀ ਵੱਲੋਂ, ਕਿਵੇਂ ਸਹਿਯੋਗ ਮਿਲਿਆ ਤਰਨਤਾਰਨ ਵਿੱਚ ਦੁਕਾਨਦਾਰਾਂ ਵੱਲੋਂ?
ਦੇਖੋ ਜੀ, ਇਹ ਜਿਹੜੀ ਲੜਾਈ ਆ ਨਾ, ਇਕੱਲੀ ਫਸਲਾਂ ਦੀ ਨਹੀਂ ਆ, ਇਹ ਨਸਲਾਂ ਦੀ ਵੀ ਲੜਾਈ ਆ। ਗੱਲ ਜੋ ਕਿਸਾਨ ਵੀਰ ਕਰ ਰਹੇ ਨੇ, ਇਹ ਆਪਣੀ ਸਮੁੱਚੀ ਕੌਮ ਲਈ ਕਰ ਰਹੇ ਨੇ, ਇਕੱਲੇ ਆਪਣੇ ਸ- ਕਿਸਾਨਾਂ ਲਈ ਨਹੀਂ ਆ। ਜਿਹੜੀ ਇਹ ਜਿਹੜਾ ਪੂਰੀ ਆਪਣੀ ਹਰ ਇੱਕ ਜਥੇਬੰਦੀ ਨੂੰ, ਦੁਕਾਨਦਾਰ ਯੂਨੀਅਨ ਜਿਹੜੀ ਆ, ਮੈਂ ਪ੍ਰਧਾਨ ਦੁਕਾਨਦਾਰ ਯੂਨੀਅਨ ਵੱਲੋਂ ਵੀ ਪੂਰਾ ਸਮਰਥਨ ਕਰਦਾ ਵਾਂ। ਜਿਹੜੇ ਹੋਰ ਵੀ ਜਥੇਬੰਦੀਆਂ ਨੇ ਆਪਣੀਆਂ, ਉਹ ਵੀ ਪੂਰੀਆਂ ਪੂਰਨ ਤੌਰ ਤੇ ਸਮਰਥਨ ਕਰਦੀਆਂ ਨੇ। ਅਸੀਂ ਅੱਜ ਤਰਨਤਾਰਨ ਸ਼ਹਿਰ ਜਿਹੜਾ ਪੂਰਨ ਤੌਰ ਤੇ ਮੁਕੰਮਲ ਬੰਦ ਕਰਕੇ ਅਸੀਂ ਆਪਣੀ ਕਿਸਾਨਦਾਰ ਵੀਰਾਂ ਨੂੰ ਅਸੀਂ ਨਾਲ ਖੜ੍ਹੇ ਹਾਂ ਉਹਨਾਂ ਦੇ ਨਾਲ। ਜੇ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਲੋੜ ਪੈਂਦੀ, ਅਸੀਂ ਹਰ ਥਾਂ ਨਾਲ ਨਾਲ ਖੜ੍ਹੇ ਹਾਂ ਜੀ ਉਹਨਾਂ ਨਾਲ।
ਤਰਨਤਾਰਨ ਦੇ ਦੁਕਾਨਦਾਰ ਵੀਰ ਨੇ ਕਿਹਾ ਵਾ ਕਿ ਅਸੀਂ ਪੂਰਾ ਸਮਰਥਨ ਸ਼ਹਿਰ ਵਾਸੀ ਦਿੱਤਾ ਜਾ ਰਿਹਾ ਵਾ। ਉਹਨਾਂ ਨੇ ਇਹ ਵੀ ਕਿਹਾ ਵਾ ਕਿ ਆਉਣ ਵਾਲੇ ਦਿਨਾਂ ਵਿੱਚ ਅਗਰ ਕਿਸੇ ਤਰ੍ਹਾਂ ਦਾ ਵੀ ਕਿਸਾਨ ਜਥੇਬੰਦੀ ਨੂੰ ਸਹਿਯੋਗ ਚਾਹੀਦਾ ਵਾ, ਕਿਸੇ ਤਰ੍ਹਾਂ ਦੀ ਲੋੜ ਹੋਵੇ ਤਾਂ ਅਸੀਂ ਉਹਨਾਂ ਸਹਿਯੋਗ ਦੇਵਾਂਗੇ।
ਸਵਾਰੀ ਭਾਜੀ ਸਾਰਿਆਂ ਨੂੰ ਕੱਲ੍ਹ ਪਤਾ ਲੱਗ ਗਿਆ ਵੀ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਮੋਦੀ ਸਰਕਾਰ ਜ਼ਿਆਦਾ ਦਬਾਉਣਾ ਚਾਹੁੰਦੀ ਤੇ ਇਹ ਅਸੀਂ ਦੱਬਣਾ ਨਹੀਂ ਚਾਹੁੰਦੇ। ਜੇ ਇਹਨੂੰ ਅਸੀਂ ਉੱਥੇ ਪਹੁੰਚਾ ਸਕਦੇ ਤੇ ਇਹਨੂੰ ਲਾਹ ਵੀ ਸਕਦੇ ਹਾਂ। ਅਸੀਂ ਉਹਨਾਂ ਦੇ ਨਾਲ ਭਾਵੇਂ ਜਿੰਨੇ ਦਿਨ ਮਰਜ਼ੀ ਗੱਡੀਆਂ ਬੰਦ ਰਹਿਣ, ਅਸੀਂ ਗੁਜ਼ਾਰਾ ਕਰ ਲਾਂਗੇ। ਇੱਕ ਇਹ ਕਾਨੂੰਨ ਪੁੱਠੇ ਜਿਹੇ ਬਣਾਈ ਫਿਰਦਾ ਵਾ। ਜੇ ਡਰਾਈਵਰ ਅੱਜ ਗੱਡੀਆਂ ਛੱਡ ਦੇਣਗੇ, ਆਪ ਚਲਾ ਲੂਗਾ ਇਕੱਲਾ, ਕੀ ਕਰੂਗਾ ਇਹ? ਇਹ ਕਰਕੇ ਬੇਨਤੀ ਆ ਵੀ ਇਹਨੂੰ ਮੰਗਾਂ ਮੰਨ ਲੇ, ਨਹੀਂ ਤਾਂ ਜਨਤਾ ਦਾ ਮਹਾਰਾਜ ਨੂੰ ਉੱਤੇ ਹੱਥ ਆ।
ਤੇ ਜਿਵੇਂ ਕਿ ਜਿਹੜਾ ਕਾਨੂੰਨ ਬਣਾਇਆ ਵਾ, ਤੁਸੀਂ ਕੀ ਮੰਗ ਕਰਦੇ, ਇਹ ਕਾਨੂੰਨ ਵਾਪਸ ਲੈਣਾ ਚਾਹੀਦਾ ਡਰਾਈਵਰਾਂ ਵੀਰਾਂ ਦਾ?
ਇਹ ਕਾਨੂੰਨ ਵਾਪਸ ਲੈਣਾ ਚਾਹੀਦਾ। ਕੋਈ ਆਣ ਕੇ ਸ਼ਰਾਬੀ ਆਣ ਕੇ ਵਾਜੂ, ਡਰਾਈਵਰ ਸਹੀ ਹੋਊਗਾ। ਡਰਾਈਵਰ ਤੇ ਕੁੱਤਾ ਵੀ ਬਚਾਉਂਦਾ ਵੀ ਉਹ ਕੁੱਤਾ ਵੀ ਨਾ ਥੱਲੇ ਆ ਜੇ। ਤੇ ਇਹ ਸੱਤ ਸੱਤ ਲੱਖ ਤੇ ਉਹਨੂੰ ਦੇਣ ਡਿਆ, ਕਿੱਥੋਂ ਭਰ ਦੂ ਸੱਤ ਲੱਖ ਕੋਈ?
ਅੱਜ ਕਿਸਾਨਾਂ ਦਾ ਜਿਹੜਾ ਸ਼ੰਭੂ ਬੈਰੀਅਰ ਤੇ ਇਸ ਤਰ੍ਹਾਂ ਧਰਨੇ ਦੇ ਵਿੱਚ ਨੁਕਸਾਨ ਵੀ ਹੋਣ ਡਿਆ ਵਾ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਨੁਕਸਾਨ ਇਹਨੂੰ ਤੇ ਦੇ ਲੇਖਾ ਦੇਣਾ ਹੀ ਪੈਣਾ ਤੇ ਨੁਕਸਾਨ ਭੁਗਤਣਾ ਪੈਣਾ। ਇਹਦੇ ਇੱਕ ਗੱਲ ਆ ਵੀ ਇਹਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਜਿਹੜਾ ਇਹ ਯਾਦ ਕਰੂਗਾ। ਭਾਵੇਂ ਸਾਡੀ ਆਹ ਸਾਰੀ ਟਰਾਂਸਪੋਰਟ ਬੰਦ ਰਵੇ, ਸਵਾਰੀਆਂ ਸਾਰੀ ਜਨਤਾ ਖਰਾਬ ਹੋਣ ਡਈ ਆ ਇਹਦੀ ਵਜ੍ਹਾ, ਇੱਕ ਬੰਦੇ ਦੀ ਵਜ੍ਹਾ ਨਾਲ।
ਕੀ ਐਤਕੀ ਲੋਕ ਸਭਾ ਦੀਆਂ ਇਲੈਕਸ਼ਨਾਂ ਵੀ ਆਈਆਂ ਵਾ, ਤੁਹਾਨੂੰ ਕੀ ਲੱਗਦਾ ਵਾ ਇਹਦੀ ਬਾਰੇ?
ਇਲੈਕਸ਼ਨਾਂ 'ਚ ਇਹ ਲੱਭੂ ਨਾ। ਇਲੈਕਸ਼ਨਾਂ ਕੀ ਇਹਨਾਂ ਦਾ ਕੋਈ ਬੰਦਾ ਵੋਟ ਲੈਣ ਆਊ ਸਾਡੇ ਪਿੰਡਾਂ 'ਚ?
ਮੋਦੀ ਸਰਕਾਰ ਨੂੰ ਵੋਟ ਤੇ ਪਾਉਣੀ ਨਹੀਂ ਤੇ।
ਮੋਦੀ ਸਰਕਾਰ ਮੁਰਦਾਬਾਦ।
ਨੂੰ ਕਿਸ ਤਰ੍ਹਾਂ ਦਾ ਉਹਦੇ ਵਿੱਚ ਤੁਸੀਂ ਦੱਸ,
ਮੋਦੀ ਨੂੰ ਤੇ ਕਿਤੇ ਸਬਕ ਸਿਖਾ ਦਾਂਗੇ ਇਹੋ ਜਿਹਾ ਜਿਹੜਾ ਯਾਦ ਪਿਆ ਕਰੇ ਜੀ। ਇਹਨੇ ਤੇ ਕੀਤਾ ਬੇੜਾ ਗਰਕ ਕਰਕੇ ਰਸਤਾ ਸਾਡਾ ਟਰਾਂਸਪੋਰਟਰਾਂ ਦਾ, ਖਾਸ ਕਰਕੇ ਸਾਡੇ ਅਸੀਂ ਸਾਡੇ ਡਰਾਈਵਰ ਆ ਜਿਹੜੇ, ਅਸੀਂ ਦਸ ਦਸ ਹਜ਼ਾਰ ਰੁਪਈਆ ਤਨਖਾਹ 'ਤੇ ਗੁਜ਼ਾਰਾ ਕਰਨ ਡਏ, ਤਿੰਨ ਸੌ ਰੁਪਈਆ ਦਿਹਾੜੀ 'ਤੇ। ਅਤੇ ਸਰ ਇਹਨੇ ਮਤਲਬ ਸਾਨੂੰ ਆਹ ਐਡਾ ਤਗੜਾ ਕਾਨੂੰਨ ਲਾਗੂ ਕਰਤਾ ਵਾ ਵੀ ਮਤਲਬ ਤੁਸੀਂ ਤੁਹਾਨੂੰ ਸੱਤ ਲੱਖ ਰੁਪਈਆ ਜੁਰਮਾਨਾ, ਦਸ ਲੱਖ, ਦਸ ਸਾਲ ਸਜ਼ਾ। ਵੇਖੋ, ਜੇ ਦਸ ਸਾਲ ਅਸੀਂ ਦਸ ਦਿਨ ਘਰ ਨਾ ਨਾ ਜਾਈਏ, ਸਾਨੂੰ ਦਸ ਦਿਨ ਕੋਈ ਔ ਔਕਤ ਪੈ ਗਈ ਤਾਂ ਸਾਡਾ ਘਰ ਪੁੱਠਾ ਹੋ ਜਾਣਾ।
ਕਿਸਾਨਾਂ ਦੇ ਨਾਲ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਕਿ ਮੰਨਣ ਦਾ।
ਕਿਸਾਨਾਂ ਦੀਆਂ ਮੰਗਾਂ ਵੀ ਮੰਨੇ, ਸਾਡੇ ਨਾਲ ਵੀ ਤੁਰੇ, ਕਿਸਾਨ ਯੂਨੀਅਨ ਦੇ ਨਾਲ ਆ ਅਸੀਂ, ਤਾਂ ਹੀ ਬੰਦ ਕੀਤਾ ਵਾ। ਇਹ ਕਿਸਾਨ ਯੂਨੀਅਨ ਦੇ ਨਾਲ ਮਤਲਬ ਉਹਦਾ ਹੱਕ ਮੰਨੇ, ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਇਹਨੂੰ। ਇਹ ਕਿਸਾਨ ਯੂਨੀਅਨ ਦੇ ਅਸੀਂ ਨਾਲ ਸਾਰੀਆਂ ਟਰਾਂਸਪੋਰਟਾਂ ਖੜ੍ਹੀਆਂ। ਇੱਕ ਦਿਨ ਨਹੀਂ, ਜੇ ਦਸ ਦਿਨ ਸਾਨੂੰ ਕਿਸਾਨ ਯੂਨੀਅਨ ਆਖੂਗੀ ਸਰ, ਅਸੀਂ ਦਸ ਦਿਨ ਨਹੀਂ ਤੁਰਨਾ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇਹ ਭਾਰਤ ਬੰਦ ਦਾ ਸੱਦਾ ਜਿਹੜਾ ਉਹ ਹਰ ਲੋਕਾਂ ਤੱਕ ਆਪਣੇ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ, ਸਾਰੇ ਮੀਡੀਆ ਜਿਹੜਾ ਉਹਨਾਂ ਨੇ ਪਹੁੰਚਾਇਆ ਵਾ। ਅੱਜ ਦਾ ਸਾਡਾ ਮਿਲਾਪ ਜੀ ਇਹ ਭਾਰਤ ਬੰਦ ਹੈ ਜਿਹੜਾ, ਇਹ ਭਾਰਤੀ ਕਿਸਾਨ ਯੂਨੀਅਨ ਜਿੰਨੀਆਂ ਵੀ ਆ, ਸੰਯੁਕਤ ਮੋਰਚਾ ਜਿਹੜਾ ਉਹ, ਟਰੇਡ ਯੂਨੀਅਨ, ਮਜ਼ਦੂਰ ਯੂਨੀਅਨ, ਵ- ਵਪਾਰਕ ਯੂਨੀਅਨ, ਸਕੂਲ ਜਿਹੜੇ education ਯੂਨੀਅਨ, ਕੋਈ ਵੀ ਯੂਨੀਅਨ ਹੈ ਜਿਹੜੀ ਉਹ ਪਿੱਛੇ ਨਹੀਂ। ਅੱਜ ਦੇ ਯੂਨੀਅਨਾਂ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ ਜਿਹੜਾ ਉਹਨਾਂ ਦਾ ਸਾਰਿਆਂ ਦਾ ਸਮਰਥਨ ਆ। ਅੱਜ ਅਸੀਂ ਜਿਹੜੇ ਲੋਕ ਮਾਰੂ ਲੋਕ ਨੀ ਮਾੜੂ ਨੀਤੀਆਂ ਮੋਦੀ ਸਰਕਾਰ ਦੀਆਂ, ਉਹਦੇ ਖਿਲਾਫ ਇੱਕ ਭਾਰਤ ਦੇ ਵਿੱਚ ਵੱਡਾ ਐਲਾਨ ਕੀਤਾ ਸੀ ਕਿ ਅੱਜ ਦੇ ਦਿਨ ਸੋਲਾਂ ਫਰਵਰੀ ਨੂੰ ਭਾਰਤ ਬੰਦ ਕੀਤਾ ਜਾਊਗਾ। ਅੱਜ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਅਸੀਂ ਪੂਰਨ ਤੌਰ ਤੇ ਜਿਹੜਾ ਇੱਥੇ ਰੋਕ ਲਾ ਰਹੇ ਹਾਂ।
ਕਿਹੜੀ ਥਾਂ ਤੇ ਲਾ ਰਹੇ ਰੋਕ?
ਹਾਂਜੀ, ਇਹ ਆ ਟੀ ਪੁਆਇੰਟ ਮਾਝਾ ਤਰਨਤਾਰਨ ਤੇ ਗੋਇੰਦਵਾਲ ਸ- ਖਡੂਰ ਸਾਹਿਬ ਤਹਿਸੀਲ ਦਾ ਹੈਗਾ ਵਾ, ਅ, ਗੋਇੰਦਵਾਲ ਅ, ਚੌਂਕ ਦੇ ਵਿੱਚ, ਹਾਂਜੀ, ਹਾਈਵੇ ਦੇ ਉੱਤੇ, ਤੇ ਇੱਕ ਭਿੱਖੀਵਿੰਡ ਚੌਂਕ ਦੇ ਵਿੱਚ।
ਇਹ ਕਿਹੜੀ ਥਾਂ ਜੀ? ਨੈਕਸਟ ਹਾਈਵੇ ਹਾਈਵੇ। ਹੋਰ ਕੀ ਕੀ ਪ੍ਰੋਗਰਾਮ ਅੱਜ ਇੱਥੇ ਹਾਈਵੇ ਜਿਹੜਾ ਬੰਦ ਕੀਤਾ ਯਾਰ, ਅੰਮ੍ਰਿਤਸਰ ਬਠਿੰਡਾ ਹਾਈਵੇ ਤੁਸੀਂ ਬੰਦ ਕਰ ਰਹੇ ਜੀ, ਉਹਦੇ ਬਾਰੇ ਦੱਸੋ।
ਹਾਂ
ਅੰਮ੍ਰਿਤਸਰ ਬਠਿੰਡਾ ਹਾਈਵੇ ਆ, ਇੱਥੇ ਜਿਹੜਾ ਧਰਨਾ ਲੱਗ ਰਿਹਾ ਵਾ,
ਹਾਂ ਹਾਈ ਇਹ ਬਠਿੰਡਾ ਹਾਈਵੇ ਇੱਥੇ ਧਰਨਾ ਲੱਗ ਰਿਹਾ ਵਾ। ਬੰਗਾਲੀਪੁਰ ਆ ਜਿਹੜਾ ਨਹਿਰਾਂ ਦੇ ਉੱਤੇ, ਉਹ ਦੋਵੇਂ ਪੁਲ ਉੱਥੋਂ ਬੰਦ ਕਰ ਦਿੱਤੇ ਜਾਣਗੇ। ਮਾਲਵਾ ਤੇ ਮਾਝੇ ਦਾ ਕੱਟ ਆਫ ਪੂਰਾ ਕੀਤਾ ਜਾਊਗਾ। ਤੋ ਹਾਂਜੀ, ਟੋਲ ਪਲਾਜ਼ੇ ਸਾਰੇ ਬੰਦ ਆ।
ਟੋਲ ਪਲਾਜ਼ੇ।
ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਅੱਜ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਅੱਜ ਲਗਾਤਾਰ ਤਰਨਤਾਰਨ ਸ਼ਹਿਰ ਵਿੱਚ ਬਹੁਤ ਸਾਰੀਆਂ ਦੁਕਾਨਾਂ ਬੰਦ ਵੇਖਣ ਨੂੰ ਮਿਲੀਆਂ ਤੇ ਕੁਝ ਦੁਕਾਨਾਂ ਕਿਤੇ ਨਾ ਕਿਤੇ ਖੁੱਲ੍ਹੀਆਂ ਪਾਈਆਂ ਜਾ ਰਹੀਆਂ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਵਿੱਚ ਕਿ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਵੱਲੋਂ ਉਹ ਲੋਕਾਂ ਦੀ ਹਮਾਇਤ ਦੀ ਅਪੀਲ ਹੁੰਦੀ ਹੈ, ਕਿ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇਗਾ ਜਾਂ ਨਹੀਂ, ਇਹਦਾ ਸਮਾਂ ਦੱਸੇਗਾ।